ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਜਾਂ ਐਡ ਤੁਹਾਡੀ YouTube channel ਤੇ ਲੱਗ ਚੁੱਕੀ ਹੈਗੀ, ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਹੁੰਦੇ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਦੋਨੇ ਧਿਰਾਂ ਜ਼ਰੂਰ ਕਰ ਲਿਆ ਕਰਨ ਜੀ। ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਾਡੇ ਚੈਨਲ ਤੇ ਨੰਬਰ ਦਿੱਤੇ ਹੋਏ ਤੇ ਸੰਪਰਕ ਕਰ ਸਕਦੇ ਹੋ ਜੀ। ਰਿਸ਼ਤੇ ਹੈ ਜੀ ਹੁਣ ਮੁੰਡੇ ਅਤੇ ਕੁੜੀਆਂ ਦੇ। ਰਿਸ਼ਤਾ ਹੈ 1353 ਫਾਈਲ ਨੰਬਰ, ਜ਼ਿਲ੍ਹਾ ਮੋਹਾਲੀ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਸੇਖੋਂ। Date of birth 1998, height 5 foot 1 inch, sorry, height ਹੈ 5 ਫੁੱਟ 3 ਇੰਚ। ਸਟੱਡੀ ਐਮਕਾਮ ਇੰਡੀਆ ਤੋਂ, ਕੈਨੇਡਾ ਤੋਂ ਸਟੱਡੀ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਦੀ ਕਰੀ ਹੋਈ ਹੈਗੀ। ਲੜਕੀ ਇਸ ਟਾਈਮ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਫੈਮਿਲੀ 'ਚ ਮਾਤਾ, ਪਿਤਾ, ਇੱਕ ਭਰਾ ਹੈ, ਭਰਾ ਅਨਮੈਰਿਡ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਜ਼ਮੀਨ ਸ਼ਹਿਰੀ 3 ਕਿੱਲੇ, 6 10 ਕਿੱਲੇ ਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਜ਼ਮੀਨ ਸ਼ਹਿਰੀ 10 ਕਿੱਲੇ ਆ। ਮਾਤਾ ਜੀ ਹਾਊਸ ਵਾਈਫ ਨੇ। ਮੋਹਾਲੀ ਸ਼ਹਿਰ ਵਿੱਚ ਹੀ ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਕੁੜੀ ਦਾ ਰਿਸ਼ਤਾ ਕਰਨਾ ਇਸ ਪਰਿਵਾਰ ਨੇ। ਮੁੰਡੇ ਨੂੰ ਜ਼ਮੀਨ 10 ਕਿੱਲੇ ਜਾਂ ਫਿਰ 12 ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਚਾਹੇ ਕੈਨੇਡਾ ਦਾ ਹੋਵੇ, ਚਾਹੇ ਇੰਡੀਆ ਤੋਂ ਹੋਵੇ, ਇੰਡੀਆ ਤੋਂ ਵੀ ਮੁੰਡੇ ਦਾ ਰਿਸ਼ਤਾ ਲੈ ਲੈਣਗੇ ਜੀ ਇਹ। ਘਰ-ਬਾਰ ਵਧੀਆ ਬਣਿਆ ਹੋਵੇ ਮੁੰਡੇ ਦਾ, ਨਸ਼ੇ ਪੱਤੇ ਤੋਂ ਰਹਿਤ ਹੋਵੇ ਮੁੰਡਾ। ਏਰੀਏ ਨੂੰ ਪਹਿਲ ਆ ਪਟਿਆਲਾ, ਮੋਹਾਲੀ, ਸਮਰਾਲਾ, ਖੰਨਾ ਏਰੀਆ, ਇਸ ਏਰੀਏ ਨੂੰ ਪਹਿਲ ਆ। ਬਾਕੀ ਲੁਧਿਆਣਾ, ਸਰਹੰਦ ਤੋਂ ਵੀ ਰਿਸ਼ਤਾ ਲੈ ਲੈਣਗੇ। ਬਾਕੀ ਮੁੰਡਾ ਵਿਦੇਸ਼ ਹੋਵੇ ਜੀ ਤਾਂ ਬਹੁਤ ਵਧੀਆ ਗੱਲ ਹੈ, ਪੀਆਰ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1353 ਫਾਈਲ ਨੰਬਰ ਕਹਿ ਕੇ ਤੁਸੀਂ ਇਸ ਕੁੜੀ ਦਾ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਕਾਸਟ ਸਿੱਖ ਰਾਜਪੂਤ, USA ਤੋਂ ਬੁਆਏ ਰਿਸ਼ਤਾ ਹੈ ਜੀ। ਫਾਈਲ ਨੰਬਰ ਹੈ 1434, ਜ਼ਿਲ੍ਹਾ ਜਲੰਧਰ। ਮੁੰਡੇ ਦੀ ਕਾਸਟ ਸਿੱਖ ਰਾਜਪੂਤ, ਗੋਤ ਪਰਮਾਰ। ਡੇਟ ਆਫ ਬਰਥ 9/5/1991 the born, height 6 foot 2 inch, study plus 2 ਕਰਕੇ ਬੀਕਾਮ ਕਰੀ ਹੋਈ ਹੈ 1 ਸਾਲ ਦੀ। ਉਸ ਤੋਂ ਬਾਅਦ ਮੁੰਡਾ ਕੈਨੇਡਾ ਚਲਾ ਗਿਆ ਸੀ, ਉੱਥੇ ਜਾ ਕੇ 1 ਸਾਲ ਦੀ ਹੋਰ ਸਟੱਡੀ ਕਰੀ ਸੀਗੀ। ਪਰਿਵਾਰ 'ਚ ਫਾਦਰ, ਮਦਰ, ਸਿਸਟਰ ਮੈਰਿਡ ਨੇ। ਫਾਦਰ ਸਾਹਿਬ ਦਾ ਅੰਮ੍ਰਿਤ ਛਕਿਆ ਹੋਇਆ। ਉਹਨਾਂ ਦੀ ਮੈਡੀਕਲ ਫੈਕਟਰੀ ਹੈ। 41 ਸਾਲ ਤੋਂ ਫੈਕਟਰੀ ਦਾ ਕੰਮ ਚਲਾ ਰਹੇ ਨੇ। ਫੈਕਟਰੀ ਦਾ ਨਾਮ ਹੈ ਜੀ ਫਾਰਮਾ ਪੈਕ ਲੈਬੋਰਟਰੀ, ਜਲੰਧਰ। ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ।
ਮੁੰਡਾ ਕੈਨੇਡਾ ਤੋਂ ਅਮਰੀਕਾ 'ਚ ਮੂਵ ਹੋਇਆਗਾ, ਗ੍ਰੀਨ ਕਾਰਡ ਮਿਲ ਗਿਆਗਾ। ਮੁੰਡਾ ਮੋਨਾ ਹੈ, ਪੱਗ ਬੰਨ੍ਹਦਾ ਹੈਗਾ, ਵੈਸ਼ਨੂ ਫੈਮਿਲੀ ਆ, ਨਸ਼ੇ ਪੱਤੇ ਤੋਂ ਰਹਿਤ ਆ। ਵਧੀਆ ਦੋ ਕੋਠੀਆਂ ਪਾਈਆਂ ਹੋਈਆਂ ਨੇ 10-10 ਮਰਲਿਆਂ 'ਚ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਦੀ ਹਾਈਟ 5 ਫੁੱਟ 5 ਇੰਚ ਤੱਕ ਹੋਵੇ। ਕੁੜੀ ਦੀ ਸਟੱਡੀ BSc nursing ਕਰੀ ਹੋਵੇ ਜੀ, ਬਾਕੀ ਜਾਂ ਫਿਰ ਡਿਗਰੀ ਤੱਕ ਕੋਈ ਵੀ ਪੜ੍ਹਾਈ ਕਰੀ ਹੋਵੇ। ਵਧੀਆ ਸੋਹਣੀ ਸੁਨੱਖੀ ਹੋਵੇ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਪਹਿਲ ਆਪਣੀ ਕਾਸਟ ਰਾਜਪੂਤ ਸਿੱਖ ਹੋਵੇ ਜੀ, ਚਾਹੇ ਲੜਕੀ ਦੀ ਕਾਸਟ ਜੱਟ ਸਿੱਖ ਹੋਵੇ ਜਾਂ ਫਿਰ ਸਿੱਖ ਸੈਣੀ। ਏਰੀਏ ਨੂੰ ਪਹਿਲ ਆ ਦੁਆਬਾ, ਹੁਸ਼ਿਆਰਪੁਰ, ਜਲੰਧਰ, ਬਠਿੰਡਾ, ਲੁਧਿਆਣਾ, ਫਗਵਾੜਾ, ਬਾਕੀ ਨੀਅਰ ਅਬਾਊਟ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੈ ਜੀ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਜੀ ਪੰਜਾਬ ਪੁਲਿਸ ਮੁੰਡੇ ਦਾ ਰਿਸ਼ਤਾ, ਜੱਟ ਸਿੱਖ ਪਰਿਵਾਰ ਤੋਂ, 1435 ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ। ਮੁੰਡੇ ਦੀ ਕਾਸਟ ਕੰਬੋਜ ਸਿੱਖ, ਗੋਤ ਜੋਸਨ। ਡੇਟ ਆਫ ਬਰਥ 29/7/1997 the born, height 6 foot, qualification graduation, Sikh family ਹੈ ਜੀ। Job profile police department, constable, state cyber crime, posted at Mohali. ਮੁੰਡਾ ਇਸ ਟਾਈਮ ਮੋਹਾਲੀ ਸ਼ਹਿਰ ਵਿੱਚ ਜੌਬ ਕਰਦਾ ਹੈਗਾ। ਫੈਮਿਲੀ 'ਚ ਫਾਦਰ ਫਾਰਮਰ ਨੇ ਜੀ, ਖੇਤੀਬਾੜੀ ਕਰਦੇ ਆ ਪਾਪਾ ਜੀ ਮੁੰਡੇ ਦੇ। ਮਾਤਾ ਜੀ ਹੋਮ ਮੇਕਰ ਹੈ। ਐਲਡਰ ਸਿਸਟਰ ਮੈਰਿਡ ਹੈ ਜੀ, ਉਹ ਵੀ ਲੜਕੀ ਸਰਕਾਰੀ ਜੌਬ ਕਰਦੀ ਹੈ। ਮੁੰਡੇ ਦੀ ਭੈਣ ਆਡਿਟ ਇੰਸਪੈਕਟਰ ਦੀ ਪੋਸਟ ਤੇ ਹੈ। ਜ਼ਮੀਨ ਮੁੰਡੇ ਕੋਲ 10 ਕਿੱਲੇ ਹੈ। ਘਰ-ਬਾਰ ਡਬਲ ਸਟੋਰੀ ਵਾਂਗ ਪਾਇਆ ਹੋਇਆ ਜੀ, ਵਧੀਆ ਪੱਕਾ। ਖੇਤੀ ਦੇ ਸਾਰੇ ਸੰਦ ਨੇ, ਘਰੇ ਪਸ਼ੂ ਰੱਖੇ ਹੋਏ ਨੇ। ਮੁੰਡਾ ਵਧੀਆ ਸਿੱਖ ਸਰਦਾਰ ਹੈ, ਫੈਮਿਲੀ ਵੈਸ਼ਨੂ ਆ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ, ਪੜ੍ਹੀ ਲਿਖੀ ਹੋਵੇ, ਸਿਆਣੀ ਤੇ ਸਮਝਦਾਰ। ਵਧੀਆ ਗੱਲ ਹੈ ਜੇਕਰ ਲੜਕੀ ਸਰਕਾਰੀ ਫੀਲਡ 'ਚ ਜੌਬ ਕਰਦੀ ਹੋਵੇ ਤਾਂ। ਬਾਕੀ ਫੈਮਿਲੀ ਬਰਾਬਰ ਦੀ ਹੋਵੇ, ਬੰਦੇ ਮਿਲਣ ਵਰਤਣ ਵਾਲੇ ਹੋਣ ਜੀ। ਜੇਕਰ ਰਿਸ਼ਤਾ ਜੱਟ ਸਿੱਖ ਫੈਮਿਲੀ ਵਾਲਾ ਪਰਿਵਾਰ ਤੋਂ ਹੈ ਤਾਂ ਇਸ ਮੁੰਡੇ ਨਾਲ ਰਿਸ਼ਤਾ ਕਰਨਾ ਚਾਹੁੰਦਾ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ ਜੀ ਲੜਕੀ ਦਾ। ਇਹ ਰਿਸ਼ਤਾ ਪਟਿਆਲੇ ਤੋਂ 6 ਕਿਲੋਮੀਟਰ ਦੀ ਦੂਰੀ ਤੇ ਹੈ ਜੀ, ਪਿੰਡ ਪੈਂਦਾ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 9815183246। ਅਗਲਾ ਰਿਸ਼ਤਾ ਹੈ ਜੀ 1436 ਫਾਈਲ ਨੰਬਰ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਕਲਾਨੌਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਘੁੰਮਣ। ਡੇਟ ਆਫ ਬਰਥ 12/1/1994 the born, height 5 foot 8 inch, education BTech mechanical engineering, ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ। ਵੱਡਾ ਭਰਾ ਮੈਰਿਡ ਆ। ਫਾਦਰ ਸਾਹਿਬ ਬਿਜਲੀ ਬੋਰਡ ਸਰਕਾਰੀ ਜੌਬ ਤੋਂ ਰਿਟਾਇਰ ਨੇ। ਵੱਡਾ ਭਰਾ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਹੈਗਾ। ਜ਼ਮੀਨ ਦੋ ਭਰਾਵਾਂ ਕੋਲ 18 ਕਿੱਲੇ ਆ। ਵਧੀਆ ਕੋਠੀ ਪਾਈ ਹੋਈ ਹੈ ਜੀ। ਮੁੰਡਾ ਸਿੱਖ ਸਰਦਾਰ ਹੈ, ਕੇਸ ਰੱਖੇ ਹੋਏ ਹੈਗੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ, ਫੈਮਿਲੀ ਵੈਸ਼ਨੂ ਆ। ਜੌਬ ਗਵਰਨਮੈਂਟ ਪੇਪਰ ਦੀ ਇਸ ਟਾਈਮ ਤਿਆਰੀ ਕਰ ਰਿਹਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ, ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਸਟੱਡੀ ਮਾਸਟਰ ਤੱਕ, ਮਾਸਟਰ ਡਿਗਰੀ ਜਾਂ ਫਿਰ ਬੈਚਲਰ ਦੀ ਪੜ੍ਹਾਈ ਕਰੀ ਹੋਵੇ। ਬਾਕੀ ਕੁੜੀ ਸਿਆਣੀ ਤੇ ਸਮਝਦਾਰ ਹੋਵੇ ਜੀ। ਏਰੀਆ ਨੂੰ ਪਹਿਲ ਆ ਗੁਰਦਾਸਪੁਰ, ਮੁਕੇਰੀਆ, ਬਟਾਲਾ, ਅੰਮ੍ਰਿਤਸਰ, ਬਾਕੀ ਨੀਅਰ ਅਬਾਊਟ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਗੁਰਦਾਸਪੁਰ ਜ਼ਿਲ੍ਹੇ ਦਾ, 1436 ਫਾਈਲ ਨੰਬਰ ਕਹਿ ਕੇ ਸਾਡੇ ਤੋਂ ਇਸ ਮੁੰਡੇ ਦਾ ਰਿਸ਼ਤਾ ਤੁਸੀਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ 1437 ਫਾਈਲ ਨੰਬਰ, ਮੁੰਡੇ ਦਾ ਰਿਸ਼ਤਾ ਹੈਗਾ ਜੀ ਨਿਊਜ਼ੀਲੈਂਡ ਪੀਆਰ ਦਾ, ਜ਼ਿਲ੍ਹਾ ਲੁਧਿਆਣਾ ਜੀ। 1437 ਫਾਈਲ ਨੰਬਰ, ਏਰੀਆ ਖੰਨਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਬੈਣੀਵਾਲ। ਡੇਟ ਆਫ ਬਰਥ 9/8/1997 the born, height 6 foot 2 inch, study plus 2 ਕਰੀ ਹੋਈ ਹੈ। ਉਸ ਤੋਂ ਬਾਅਦ ਨਿਊਜ਼ੀਲੈਂਡ ਤੋਂ ਸਟੱਡੀ ਹੋਟਲ ਮੈਨੇਜਮੈਂਟ ਦੀ ਕਰੀ ਸੀ, 2 ਸਾਲ ਦੀ ਪੜ੍ਹਾਈ। ਮੁੰਡਾ ਨਿਊਜ਼ੀਲੈਂਡ 'ਚ ਵਰਕ ਪਰਮਿਟ ਤੇ ਹੈ। ਇਹ ਮੁੰਡੇ ਦਾ ਰਿਸ਼ਤਾ ਹੈਗਾ ਜੀ ਲੁਧਿਆਣੇ ਤੋਂ, ਨਿਊਜ਼ੀਲੈਂਡ ਵਰਕ ਪਰਮਿਟ ਤੇ ਹੈ ਇਸ ਟਾਈਮ। ਪਰਿਵਾਰ 'ਚ ਮਾਤਾ ਪਿਤਾ ਤੇ ਵੱਡੀ ਭੈਣ ਮੈਰਿਡ ਹੈ। ਮੁੰਡੇ ਨੇ ਥੋੜੇ ਚਿਰ 'ਚ ਹੀ ਪੀਆਰ ਮਿਲਣ ਵਾਲੀ ਹੈਗੀ। ਮਾਤਾ ਤੇ ਪਿਤਾ ਹੈਗੇ ਜੀ ਫੈਮਿਲੀ 'ਚ, ਸਿਸਟਰ ਨੇ। ਇਸ ਟਾਈਮ ਇਕੱਠੇ ਹੀ ਕੈਨੇਡਾ 'ਚ ਹੈ। ਮਾਤਾ ਤੇ ਪਿਤਾ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਹੈਗਾ। ਮੁੰਡੇ ਨੂੰ ਜ਼ਮੀਨ 2 ਕਿੱਲੇ ਆਉਂਦੀ ਹੈ। ਫਾਦਰ ਸਾਹਿਬ ਸਰਕਾਰੀ ਜੌਬ ਤੋਂ ਰਿਟਾਇਰ ਨੇ, ਵਧੀਆ ਪੈਨਸ਼ਨ ਆਉਂਦੀ ਹੈ। ਖੰਨੇ ਸ਼ਹਿਰ ਵਿੱਚ ਨੀਅਰ ਅਬਾਊਟ ਵਧੀਆ ਘਰ-ਬਾਰ ਬਣਿਆ ਹੋਇਆ। ਸ਼ਹਿਰ ਵਿੱਚ ਇੱਕ ਪਲਾਟ ਆ। ਮੁੰਡਾ ਮੋਨਾ ਗਾ, ਸ਼ੌਂਕ ਵਜੋਂ ਪੱਗ ਬੰਨ੍ਹਦਾ ਹੈਗਾ, ਵਧੀਆ ਸੋਹਣਾ ਸੁਨੱਖਾ ਹੈਗਾ। ਮੁੰਡੇ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ 10 ਸਾਲ ਦਾ ਲੱਗਿਆ ਹੋਇਆ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕੈਨੇਡਾ ਜਾਂ ਫਿਰ ਨਿਊਜ਼ੀਲੈਂਡ ਦੀ ਪੀਆਰ ਹੋਵੇ। ਵਿਆਹ ਜਲਦੀ ਕਰਨਾ ਜੀ। ਕੁੜੀ ਵਧੀਆ, ਸੋਹਣੀ ਸੁਨੱਖੀ, ਵੈਲ ਐਜੂਕੇਟਡ ਹੋਵੇ, ਚੰਗੇ ਪਰਿਵਾਰ ਤੋਂ, ਸਿਆਣੀ ਤੇ ਸਮਝਦਾਰ। ਰਿਸ਼ਤਾ ਦੋਵੇਂ ਕੰਟਰੀਆਂ ਚੋਂ ਕੁੜੀ ਦਾ ਪੀਆਰ ਹੋਵੇ ਜੀ, ਇੰਡੀਆ ਤੋਂ ਨਾ ਹੋਵੇ ਰਿਸ਼ਤਾ। ਹਾਈਟ 5 ਫੁੱਟ 6 ਇੰਚ ਤੱਕ ਹੋਵੇ ਕੁੜੀ ਦੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, +1 780 709 9172। ਅਗਲਾ ਰਿਸ਼ਤਾ ਆਇਆ ਜੀ 1438 ਫਾਈਲ ਨੰਬਰ, ਜ਼ਿਲ੍ਹਾ ਜਲੰਧਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਖੈਰਾ। ਡੇਟ ਆਫ ਬਰਥ 8/3/1993 the born, height 6 foot 1 inch, study plus 2 ਕਰੀ ਹੋਈ ਹੈਗੀ, ਸੌਫਟਵੇਅਰ ਇੰਜੀਨੀਅਰਿੰਗ ਦਾ ਕੋਰਸ ਕਰਿਆ ਹੋਇਆ। ਮੁੰਡਾ ਇਸ ਟਾਈਮ ਖੇਤੀਬਾੜੀ ਕਰਦਾ ਹੈਗਾ। ਜ਼ਮੀਨ ਦੋ ਭਰਾਵਾਂ ਕੋਲ 13 ਕਿੱਲੇ ਆ।
ਇੱਕ ਛੋਟਾ ਭਰਾ ਕੈਨੇਡਾ PR ਹੈ। ਵਧੀਆ ਕੋਠੀ ਪਾਈ ਹੋਈ ਹੈ 24 ਮਰਲਿਆਂ 'ਚ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ ਹੈਗਾ। ਪਰਿਵਾਰ 'ਚ ਮਾਤਾ ਪਿਤਾ ਤੇ ਦੋਵੇਂ ਭਰਾ ਭਰਾ ਨੇ। ਮੁੰਡਾ ਵੈਸ਼ਨੂ ਆ, ਨਸ਼ੇ ਪੱਤੇ ਤੋਂ ਰਹਿਤ ਹੈ ਜੀ। ਕੁੜੀ ਦਾ ਰਿਸ਼ਤਾ ਚਾਹੀਦਾ। ਕੁੜੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ, ਸਟੱਡੀ ਪਲੱਸ 2 ਤੱਕ ਕਰੀ ਹੋਵੇ, ਸੋਹਣੀ ਸੁਨੱਖੀ, ਸਿਆਣੀ ਤੇ ਸਮਝਦਾਰ ਹੋਵੇ ਕੁੜੀ। ਮੁੰਡਾ ਪਹਿਲਾਂ ਕੈਨੇਡਾ 'ਚ 10 ਸਾਲ ਲਾ ਕੇ ਆਇਆ ਹੋਇਆਗਾ ਵਰਕ ਪਰਮਿਟ ਤੇ, ਹੁਣ ਇੰਡੀਆ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, 99699 43678। ਅਗਲਾ ਰਿਸ਼ਤਾ ਆਇਆ ਜੀ 1439 ਨੰਬਰ, ਫੌਜੀ ਮੁੰਡੇ ਦਾ ਰਿਸ਼ਤਾ ਹੈਗਾ, ਜੱਟ ਸਿੱਖ ਪਰਿਵਾਰ ਤੋਂ, ਜ਼ਿਲ੍ਹਾ ਤਰਨਤਾਰਨ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। Date of birth 16/3/1998 the born, height 6 foot, study plus 2 ਪਾਸ। ਪਰਿਵਾਰ 'ਚ ਮਾਤਾ ਪਿਤਾ, ਭੈਣ ਮੈਰਿਡ ਆ। ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ। ਵਧੀਆ ਕੋਠੀ ਪਾਈ ਹੋਈ ਹੈ, ਜ਼ਮੀਨ ਠੇਕੇ ਤੇ ਦਿੰਦੇ ਨੇ। ਜ਼ਮੀਨ 5 ਕਿੱਲੇ ਆ ਮੁੰਡੇ ਕੋਲ। ਘਰੇ ਪਸ਼ੂ ਵੀ ਰੱਖੇ ਹੋਏ ਨੇ। ਮੁੰਡਾ ਆਰਮੀ 'ਚ ਹੈ, 6 ਸਾਲ ਹੋ ਗਏ ਨੇ ਸਰਵਿਸ ਕਰਦਿਆਂ ਨੂੰ। ਮੁੰਡਾ ਸਿੱਖ ਸਰਦਾਰ ਆ, ਵਧੀਆ ਸੋਹਣਾ ਸੁਨੱਖਾ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ। ਕੁੜੀ ਵਧੀਆ ਸੋਹਣੀ ਸੁਨੱਖੀ, ਸਿਆਣੀ ਤੇ ਸਮਝਦਾਰ ਹੋਵੇ। ਪਹਿਲਾਂ ਲੜਕੀ ਸਰਕਾਰੀ ਕਿਸੇ ਵੀ ਫੀਲਡ 'ਚ ਜੌਬ ਕਰਦੀ ਹੋਵੇ। ਹੁਣ ਮੁੰਡਾ ਇਸ ਟਾਈਮ ਛੁੱਟੀ ਤੇ ਆਇਆ ਹੋਇਆ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 62393 71766। ਅਗਲਾ ਰਿਸ਼ਤਾ ਆਇਆ ਜੀ 1440 ਫਾਈਲ ਨੰਬਰ, ਜ਼ਿਲ੍ਹਾ ਮੋਗਾ। ਮੁੰਡੇ ਦੀ ਕਾਸਟ ਜੱਟ ਸਿੱਖ, ਗੋਤ ਗਿੱਲ। ਡੇਟ ਆਫ ਬਰਥ 1995 the born, height 5 foot 11 inch, study BSc bio technology Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ। ਉਸ ਤੋਂ ਬਾਅਦ ਪੜ੍ਹਾਈ MBA ਦੀ ਇਨ ਐਗਰੀਕਲਚਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਕੀਤੀ ਹੈ MBA। ਮੁੰਡੇ ਨੂੰ ਜ਼ਮੀਨ 28 ਕਿੱਲੇ ਆਉਂਦੀ ਹੈ। ਰਾਈਸ ਸੈਲਰ ਵੀ ਆ ਇਹਨਾਂ ਦਾ ਆਪਦਾ ਜੀ। ਪਰਿਵਾਰ 'ਚ ਮਾਤਾ ਪਿਤਾ, ਮੁੰਡਾ ਕੱਲਾ ਕੱਲਾ ਗਾ। ਘਰ-ਬਾਰ ਵਧੀਆ ਸੋਹਣਾ ਪਾਇਆ ਹੋਇਆ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ। ਮੁੰਡਾ ਸੈਲਰ 'ਚ ਆਪ ਹੀ ਕੰਮ ਕਰਦਾ ਹੈਗਾ ਜੀ, ਉੱਥੇ ਸਾਰਾ ਕੰਮਕਾਰ ਸਾਂਭਦਾ ਗਾ ਆਫੀਸਰ ਤੌਰ ਤੇ ਹੀ। ਕੁੜੀ ਦਾ ਰਿਸ਼ਤਾ ਚਾਹੀਦਾ ਹੈਗਾ, ਵਧੀਆ ਪੜ੍ਹੀ ਲਿਖੀ ਤੇ ਐਜੂਕੇਟਡ ਹੋਵੇ, ਸਿਆਣੀ ਤੇ ਸਮਝਦਾਰ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਜੀ। ਫੈਮਿਲੀ ਵੈਸ਼ਨੂ ਆ। ਕੁੜੀ ਦੀ ਹਾਈਟ 5 ਫੁੱਟ 3 ਇੰਚ ਤੋਂ 5 ਫੁੱਟ 5 ਇੰਚ ਤੱਕ ਜ਼ਰੂਰ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 98142 58788। ਅਗਲਾ ਰਿਸ਼ਤਾ ਆਇਆ ਜੀ 1441 ਫਾਈਲ ਨੰਬਰ, ਰਿਸ਼ਤਾ ਹੈ ਦਿੱਲੀ ਤੋਂ, ਪੰਜਾਬ ਚੋਂ, ਸ਼ਹਿਰ ਲੁਧਿਆਣੇ ਦੀ ਫੈਮਿਲੀ ਆ। ਮੁੰਡੇ ਦੀ ਕਾਸਟ ਸਿੱਖ ਖੱਤਰੀ ਅਰੋੜਾ। ਡੇਟ ਆਫ ਬਰਥ 21 ਨਵੰਬਰ 1994 the born, height 6 foot 2 inch, study MBA, occupation private job in Gurgaon, personal income 5 lakh ਤੋਂ 6 ਲੱਖ ਰੁਪਏ ਹੈਗੀ ਜੀ। ਫੈਮਿਲੀ ਚ ਫਾਦਰ ਪ੍ਰਾਈਵੇਟ ਜੌਬ ਕਰਦੇ ਆ, ਮਦਰ ਹੋਮ ਮੇਕਰ ਆ, younger sister private job, living in Delhi, home in Ludhiana as well, both are owned property. Total annual family income 15 lakh ਰੁਪਏ ਹੈ ਜੀ। ਮੁੰਡਾ ਵਧੀਆ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ, ਜੌਬ ਵੀ ਵਧੀਆ ਹੈਗੀ, ਘਰ-ਬਾਰ ਵਧੀਆ ਬਣਿਆ ਹੋਇਆ, ਬਹੁਤ ਵਧੀਆ ਅਰੋੜਾ ਫੈਮਿਲੀ ਦਾ ਰਿਸ਼ਤਾ ਹੈ ਜੀ, ਖੱਤਰੀ। ਕੁੜੀ ਦਾ ਰਿਸ਼ਤਾ ਚਾਹੀਦਾ, ਵਧੀਆ ਪੜ੍ਹੀ ਲਿਖੀ ਹੋਵੇ, ਸਿਆਣੀ ਤੇ ਸਮਝਦਾਰ। ਵਧੀਆ ਗੱਲ ਹੈ ਜੇਕਰ ਲੜਕੀ ਕਿਤੇ ਜੌਬ ਕਰਦੀ ਹੋਵੇ ਤਾਂ। ਰਿਸ਼ਤਾ ਇਸ ਪਰਿਵਾਰ ਨੇ ਪੰਜਾਬ ਤੋਂ ਹੀ ਲੈਣਾ ਗਾ, ਜਨਰਲ ਜਾਂ BC caste ਚੋਂ ਵੀ ਇਹ ਰਿਸ਼ਤਾ ਲੈ ਲੈਣਗੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ ਹੋਇਆ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ ਜੀ, 99680 83482। ਅਗਲਾ ਰਿਸ਼ਤਾ ਆਇਆ ਜੀ 1442 ਫਾਈਲ ਨੰਬਰ, ਜ਼ਿਲ੍ਹਾ ਲੁਧਿਆਣਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, date of birth 15/9/1996, height 6 foot, qualification diploma in mechanical and electrical engineering, work owner of service center of mechanical works। ਜ਼ਮੀਨ 3 ਕਿੱਲੇ ਹੈ। Sister living in Canada, father farmer ਨੇ ਜੀ, ਮਦਰ ਹਾਊਸ ਵਾਈਫ ਆ। ਮੁੰਡਾ ਵਧੀਆ ਸੋਹਣਾ ਸੁਨੱਖਾ, ਲੰਮਾ ਉੱਚਾ ਹੈਗਾ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ, ਫੈਮਿਲੀ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਬਾਕੀ ਘਰ ਦਾ ਕੰਮਕਾਰ ਸੰਭਾਲਣ ਵਾਲੀ ਹੋਵੇ, ਘਰ ਦਾ ਕੰਮਕਾਰ ਜਾਣਦੀ ਹੋਵੇ। ਵਧੀਆ ਗੱਲ ਹੈ ਜੇਕਰ ਲੜਕੀ ਕਿਤੇ ਪ੍ਰਾਈਵੇਟ ਫੀਲਡ 'ਚ ਜੌਬ ਕਰਦੀ ਹੋਵੇ ਤਾਂ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 99140 08213। ਅਗਲਾ ਰਿਸ਼ਤਾ ਆਇਆ ਜੀ 1443 ਫਾਈਲ ਨੰਬਰ, ਜ਼ਿਲ੍ਹਾ ਜਲੰਧਰ ਤੋਂ ਆ। ਮੁੰਡੇ ਦੀ ਕਾਸਟ ਹੈ ਲੁਬਾਣਾ ਸਿੱਖ, ਗੋਤ ਗਾੜੇ। Date of birth 25/10/1996, height 5 foot 9 inch, education BTech mechanical engineering, NIT Jalandhar. ਮੁੰਡਾ job land record clerical department ਵਿੱਚ ਜੌਬ ਕਰਦਾ, ਮੁੰਡਾ ਸਰਕਾਰੀ ਜੌਬ ਕਰਦਾ ਹੈਗਾ ਜੀ। ਸੈਲਰੀ 25,000 ਲੈ ਰਿਹਾ ਹੈਗਾ, ਡਿਊਟੀ ਹਜੇ ਪ੍ਰੋਬੇਸ਼ਨ 'ਚ ਚੱਲ ਰਹੀ ਹੈ।
ਸਟੈਂਡਿੰਗ 'ਚ ਜੀ। ਪਰਿਵਾਰ 'ਚ ਮਾਤਾ ਪਿਤਾ, ਵੱਡਾ ਭਰਾ ਮੈਰਿਡ ਆ, ਛੋਟੇ ਲਈ ਰਿਸ਼ਤਾ। ਵੱਡਾ ਭਰਾ ਆਰਮੀ 'ਚ ਆ, ਉਹਨਾਂ ਦੀ ਵਾਈਫ ਡਾਕਟਰ ਆ। ਫਾਦਰ ਸਾਹਿਬ ਪੰਜਾਬ ਪੁਲਿਸ ਇੰਸਪੈਕਟਰ ਜੌਬ ਤੋਂ ਰਿਟਾਇਰ ਨੇ, ਵਧੀਆ ਪੈਨਸ਼ਨ ਆਉਂਦੀ ਆ। ਮਦਰ ਹਾਊਸ ਵਾਈਫ ਨੇ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਸਰਕਾਰੀ ਜੌਬ ਕਰਦੀ ਹੋਵੇ, ਕਾਸਟ ਜਨਰਲ 'ਚ ਕੋਈ ਵੀ ਹੋਵੇ, ਕੋਈ ਡਿਮਾਂਡ ਨਹੀਂ। ਲੜਕੀ ਦੀ ਫੈਮਿਲੀ ਸਿੱਖ ਸਰਦਾਰ ਹੋਵੇ, ਵਧੀਆ ਪੜ੍ਹੀ ਲਿਖੀ, ਵੈਲ ਐਜੂਕੇਟਡ, ਗਵਰਨਮੈਂਟ ਜੌਬ ਵਾਲੀ ਕੁੜੀ ਦਾ ਰਿਸ਼ਤਾ ਚਾਹੀਦਾ ਜੀ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈਗਾ, ਡਬਲ ਸਟੋਰੀ, ਇੱਕ ਪਲਾਟ ਹੋਰ ਲਿਆ ਹੋਇਆ 10 ਮਰਲਿਆਂ 'ਚ, ਨਵਾਂ ਹੁਣੀ ਲਿਆ ਹੈਗਾ। ਵਧੀਆ ਮੁੰਡਾ ਪੜ੍ਹਿਆ ਲਿਖਿਆ ਤੇ ਸਰਕਾਰੀ ਜੌਬ ਕਰਦਾ ਹੈਗਾ। ਸਿੱਖ ਸਰਦਾਰ ਮੁੰਡੇ ਦੀ ਫੈਮਿਲੀ ਹੈ। ਏਰੀਆ ਨੂੰ ਪਹਿਲ ਹੈ ਜੀ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਬਾਕੀ ਨੀਅਰ ਅਬਾਊਟ। ਇਹ ਰਿਸ਼ਤਾ ਸੀ ਜੀ ਲੁਬਾਣੇ ਸਿੱਖ ਤੋਂ ਪਰਿਵਾਰ ਦਾ ਰਿਸ਼ਤਾ। ਮੁੰਡਾ ਸਰਕਾਰੀ ਜੌਬ ਕਰਦਾ ਹੈਗਾ ਜੀ। 1443 ਫਾਈਲ ਨੰਬਰ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, 98147 17334। ਅਗਲੇ ਰਿਸ਼ਤੇ ਹੈ ਜੀ ਕੁੜੀਆਂ ਦੇ, ਬਹੁਤ ਵਧੀਆ ਪਰਿਵਾਰ ਤੋਂ ਆ, ਜੱਟ ਸਿੱਖ ਲੜਕੀਆਂ ਦੇ ਰਿਸ਼ਤੇ ਆ। 1444 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਜੱਟ ਸਿੱਖ ਪਰਿਵਾਰ ਲੜਕੀ ਦਾ ਰਿਸ਼ਤਾ ਹੈਗਾ। Date of birth 1996 the born, height 5 foot 5 inch, study BSc nursing ਕਰੀ ਹੋਈ ਹੈ। ਫੈਮਿਲੀ 'ਚ ਮਾਤਾ ਪਿਤਾ, ਕੁੜੀ ਘਰਦਿਆਂ ਦੀ ਕੱਲੀ ਕੱਲੀ ਹੈ। ਫਾਦਰ ਸਾਹਿਬ ਆਰਮੀ ਜੌਬ ਤੋਂ ਰਿਟਾਇਰ ਨੇ। ਕੁੜੀ ਕੈਨੇਡਾ ਦੀ ਪੀਆਰ ਆ, ਵਧੀਆ ਸੋਹਣੀ ਸੁਨੱਖੀ, ਉੱਚੀ ਲੰਮੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਸੋਹਣਾ ਸੁਨੱਖਾ ਤੇ ਪੜ੍ਹਿਆ ਲਿਖਿਆ ਹੋਵੇ। ਰਿਸ਼ਤਾ ਇੰਡੀਆ ਤੋਂ ਹੀ ਇਸ ਪਰਿਵਾਰ ਨੇ ਲੈਣਾਗਾ ਮੁੰਡੇ ਦਾ। ਮੁੰਡੇ ਨੂੰ ਜ਼ਮੀਨ 10 ਕਿੱਲੇ ਤੱਕ ਆਉਂਦੀ ਹੋਵੇ। ਜਿਸ ਪਰਿਵਾਰ ਨਾਲ 1444 ਫਾਈਲ ਨੰਬਰ ਰਿਸ਼ਤਾ ਮੈਚ ਕਰਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ WhatsApp ਤੇ ਬਾਇਓਡਾਟਾ ਤੇ ਪਿਕ ਭੇਜ ਸਕਦੇ ਹੋ। ਅਗਲਾ ਰਿਸ਼ਤਾ ਆਇਆ 1445 ਫਾਈਲ ਨੰਬਰ, ਗੁਰਦਾਸਪੁਰ ਤੋਂ ਜੱਟ ਸਿੱਖ ਪਰਿਵਾਰ ਦਾ ਰਿਸ਼ਤਾ ਹੈਗਾ ਜੀ ਕੁੜੀ ਦਾ। Date of birth 2/8/1996 the born, height 5 foot 6 inch, study graduation pass। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭਰਾ ਨੇ, ਵੱਡਾ ਭਰਾ ਮੈਰਿਡ ਹੈ। ਕੁੜੀ ਦਾ ਰਿਸ਼ਤਾ ਕਰਨਾ ਇਸ ਪਰਿਵਾਰ ਨੇ। ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਚੰਗੇ ਪਰਿਵਾਰ ਤੋਂ। ਕੁੜੀ ਦੀ ਫੈਮਿਲੀ ਬਿਲਕੁਲ ਵੈਸ਼ਨੂ ਆ, ਅੰਮ੍ਰਿਤਧਾਰੀ ਆ। ਮੁੰਡੇ ਦੀ ਫੈਮਿਲੀ ਅੰਮ੍ਰਿਤਧਾਰੀ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ। ਮੁੰਡਾ ਜੌਬ ਪ੍ਰਾਈਵੇਟ ਫੀਲਡ 'ਚ ਵਧੀਆ ਜੌਬ ਕਰਦਾ ਹੋਵੇ, ਸੈਲਰੀ ਵਧੀਆ ਲੈ ਰਿਹਾ ਹੋਵੇ, ਨਾਲ ਜ਼ਮੀਨ ਮੁੰਡੇ ਨੂੰ 5 ਤੋਂ 10 ਕਿੱਲੇ ਤੱਕ ਆਉਂਦੀ ਹੋਵੇ। ਕੁੜੀ ਦੇ ਫਾਦਰ ਸਾਹਿਬ ਪੰਜਾਬ ਪੁਲਿਸ 'ਚ ਅਜੇ ਜੌਬ ਕਰ ਰਹੇ ਹੈਗੇ, ਰਿਟਾਇਰ ਨਹੀਂ ਹੋਏ। ਗੁਰਦਾਸਪੁਰ ਜ਼ਿਲ੍ਹੇ 'ਚ ਹੀ ਫਾਦਰ ਸਾਹਿਬ ਡਿਊਟੀ ਕਰਦੇ ਆ। ਘਰ-ਬਾਰ ਮੁੰਡੇ ਦਾ ਵਧੀਆ ਬਣਿਆ ਹੋਵੇ, ਵਧੀਆ ਗੱਲ ਆ, ਮੁੰਡਾ ਸਿੱਖ ਸਰਦਾਰ ਹੋਵੇ ਜੀ। ਜਿਸ ਪਰਿਵਾਰ ਨਾਲ 1445 ਫਾਈਲ ਨੰਬਰ ਜ਼ਿਲ੍ਹਾ ਗੁਰਦਾਸਪੁਰ ਦਾ ਮੈਚ ਕਰਦਾਗਾ, ਉਹ ਸਾਡੇ ਨਾਲ WhatsApp ਤੇ ਬਾਇਓਡਾਟਾ ਤੇ ਪਿਕ ਭੇਜ ਕੇ ਇਸ ਰਿਸ਼ਤੇ ਦੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ 1446 ਫਾਈਲ ਨੰਬਰ। ਰਿਸ਼ਤਾ ਹੈ ਗੁਜਰਾਤ ਤੋਂ, ਪੁੰਜ ਸ਼ਹਿਰ ਹੈ ਜੀ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਬਰਾੜ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਡੇਟ ਆਫ ਬਰਥ ਚੌਥਾ ਮਹੀਨਾ 6 ਤਰੀਕ 1997 ਦਾ ਬੋਰਨ, ਹਾਈਟ 6 ਫੁੱਟ 1.5 ਇੰਚ, ਸਟੱਡੀ ਪਲੱਸ 2 ਨਾਨ ਮੈਡੀਕਲ ਨਾਲ ਕਰੀ ਆ। ਉਸ ਤੋਂ ਬਾਅਦ ਬੀ ਫਾਰਮੇਸੀ ਦੀ ਡਿਗਰੀ 4 ਸਾਲ ਦੀ ਕਰੀ ਹੈ। ਫਿਰ ਉਸ ਤੋਂ ਬਾਅਦ 6 ਮਹੀਨਿਆਂ ਦਾ ਕੋਰਸ ਕੀਤਾ ਮੁੰਡੇ ਨੇ ਕੰਪਿਊਟਰ ਦਾ ਜੀ। ਮੁੰਡਾ ਮੋਨਾ ਗਾ, ਸ਼ੌਂਕ ਵਜੋਂ ਪੱਗ ਬੰਨ੍ਹਦਾ ਗਾ। ਫੈਮਿਲੀ 'ਚ ਮੁੰਡੇ ਦੇ ਮਾਤਾ ਪਿਤਾ, ਇੱਕ ਭੈਣ, ਮੈਰਿਡ, ਕੈਨੇਡਾ ਵਰਕ ਪਰਮਿਟ ਤੇ ਹੈ। ਮੁੰਡੇ ਦੀ ਫਾਈਲ ਕੈਨੇਡਾ ਦੀ ਲੱਗੀ ਹੋਈ ਹੈ। ਮੁੰਡਾ ਜੌਬ ਪ੍ਰਾਈਵੇਟ ਫਾਈਨਾਂਸ ਕੰਪਨੀ 'ਚ ਕਰਦਾ ਹੈਗਾ ਇਸ ਟਾਈਮ। ਘਰ-ਬਾਰ ਵਧੀਆ ਬਣਿਆ ਹੋਇਆ, ਡਬਲ ਸਟੋਰੀ, 14 ਮਕਾਨ ਇਹਨਾਂ ਦੇ ਆਪਣੇ ਆ ਜੀ, ਜੋ ਕਿ ਇਸ ਟਾਈਮ ਰੈਂਟ ਤੇ ਦਿੰਦੇ ਆ। ਰੈਂਟ ਦਾ ਕਿਰਾਇਆ ਇਸ ਟਾਈਮ 60,000 ਰੁਪਈਆ ਆਉਂਦਾ ਮਹੀਨੇ ਦਾ। ਮੁੰਡੇ ਨੂੰ ਜ਼ਮੀਨ 30 ਕਿੱਲੇ ਆਉਂਦੀ ਹੈ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਫੈਮਿਲੀ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ ਜੀ, ਕਾਸਟ ਜੱਟ ਸਿੱਖ ਹੀ ਹੋਵੇ, ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਸਿਆਣੀ ਤੇ ਸਮਝਦਾਰ। ਹਾਈਟ ਲੜਕੀ ਦੀ 5 ਫੁੱਟ 5 ਇੰਚ ਤੱਕ ਹੋਵੇ। ਡਿਮਾਂਡ ਕੋਈ ਨਹੀਂ। ਏਰੀਆ ਨੂੰ ਪਹਿਲਾ ਰਾਜਸਥਾਨ, ਹਰਿਆਣਾ, ਪੰਜਾਬ। ਕੁੜੀ ਚਾਹੇ ਕਿਤੋਂ ਵੀ ਹੋਵੇ ਜੀ, ਸੋਹਣੀ ਸੁਨੱਖੀ ਹੋਵੇ। ਕੁੜੀ ਵਾਲੇ ਚਾਹੇ ਸਿੰਪਲ ਵਿਆਹ ਕਰ ਦੇਣ, ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਆਪ ਇਹ ਪਰਿਵਾਰ ਮੁੰਡੇ ਦਾ ਵਿਆਹ ਵਧੀਆ ਕਰਨਗੇ ਜੀ। ਬਹੁਤ ਵਧੀਆ ਪਰਿਵਾਰ ਤੋਂ ਰਿਸ਼ਤਾ ਸੀ ਜੀ। 1446 ਫਾਈਲ ਨੰਬਰ ਕਹਿ ਕੇ ਇਸ ਮੁੰਡੇ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ ਜੀ। ਸਾਡੇ ਦੁਆਰਾ YouTube channel ਦੇ ਜ਼ਰੀਏ ਰਿਸ਼ਤਿਆਂ ਦੀਆਂ ਐਡਾਂ ਦਿੱਤੀਆਂ ਜਾਂਦੀਆਂ ਮੁੰਡਿਆਂ ਤੇ ਕੁੜੀਆਂ ਦੀਆਂ ਜੀ। ਰਿਸ਼ਤਾ ਦੇਖਣ ਅਤੇ ਲੈਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ, 7814469420। ਜਿਨ੍ਹਾਂ ਰਿਸ਼ਤਿਆਂ ਦੀਆਂ ਐਡਾਂ ਇਸ YouTube channel ਦੇ ਜ਼ਰੀਏ ਲੱਗ ਲੱਗ ਜਾਂਦੀਆਂ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਉਹਨਾਂ ਨੂੰ ਹਰ ਰੋਜ਼ ਨਵੇਂ ਰਿਸ਼ਤਿਆਂ ਦੀਆਂ ਐਡਾਂ ਪਤਾ ਲੱਗਦੀਆਂ ਰਹਿਣ ਜੀ। ਧੰਨਵਾਦ ਜੀ।